ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਸਾਧ ਸੰਗਤ ਜੀ ਬਹੁਤ ਸਮੇਂ ਤੋਂ ਹਾਜ਼ਰੀਆਂ ਭਰ ਰਹੇ ਹੋ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਇਹੀ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸਾਡੇ ਦਰਗਾਹ ਦੇ ਵਿੱਚ ਸਾਧ ਸੰਗਤ ਜੀ ਕੰਮ ਆਉਣ ਵਾਲੀ ਚੀਜ਼ ਹੈ। ਮਾਲਕ ਕਹਿੰਦੇ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਜੀ, ਸਾਰਿਆਂ ਤੋਂ ਵੱਡੀ ਸੰਗਤ ਆ ਗੁਰੂ ਦੇ ਪਿਆਰਿਓ, ਜੋ ਲੱਖਾਂ ਕਰੋੜਾਂ ਸਾਧ ਸੰਗਤ ਜੀ ਸਾਡੇ ਕੀਤੇ ਹੋਏ ਪਾਪ ਸਮੇਟ ਦਿੰਦੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਸੰਗਤ ਕਦੀ ਨਹੀਂ ਛੱਡਣੀ ਚਾਹੀਦੀ ਗੀ, ਹਮੇਸ਼ਾ ਸਾਧ ਸੰਗਤ ਜੀ ਸੰਗਤ ਕਰਦੇ ਰਹਿਣਾ ਚਾਹੀਦਾ। ਸੁਭਾਸ਼ ਨਗਰ ਵਾਲਿਓ, ਆਪਣੇ ਜਿੰਨੇ ਵੀ ਘਰ ਆਣਾ, ਇਹ ਸਾਰੇ ਆਪਣੇ ਘਰ ਹੈ। ਬਸ ਆਥਣ ਸਵੇਰੇ ਇਹੀ ਅਰਦਾਸ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਇਹ ਘਰ ਵੀ ਤੁਹਾਡਾ, ਇਹ ਪਰਿਵਾਰ ਵੀ ਤੁਹਾਡਾ, ਪਾਤਸ਼ਾਹ ਸਭ ਕੁਛ ਤੁਹਾਡਾ ਹੀ ਹੈ। ਜਿਵੇਂ ਗੁਰੂ ਦੇ ਪਿਆਰਿਓ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਮੇਰਾ ਮੁਝ ਮੈਂ ਕੁਛ ਨਾਹੀ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਾਧ ਸੰਗਤ ਜੀ, ਕੱਲ੍ਹ ਵੀ ਦਸ ਦੀਆਂ ਵਿਚਾਰਾਂ ਚੱਲੀਆਂ ਸਨ। ਸਾਧ ਸੰਗਤ ਜੀ, ਅਸੀਂ ਸਰੂਪ ਲੈ ਕੇ ਆਉਂਦੇ ਹਾਂ, ਬਾਬਾ ਜੀ ਦੇ ਫੋਟੋ ਲੈ ਕੇ ਆਉਂਦੇ ਹਾਂ, ਕੋਈ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਲੈ ਆਉਂਦਾ ਹੈ, ਕੋਈ ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਲੈ ਆਉਂਦਾ ਹੈ, ਕੋਈ ਬਾਬਾ ਦੀਪ ਸਿੰਘ ਜੀ ਦਾ ਸਰੂਪ ਲਿਆਉਂਦਾ, ਕੋਈ ਰਾਮ ਭਗਵਾਨ ਜੀ ਦਾ ਸਰੂਪ ਲਿਆਉਂਦਾ। ਸਾਧ ਸੰਗਤ ਜੀ, ਬਹੁਤ ਜਗ੍ਹਾ ਦੇ ਉੱਤੇ ਦੇਖਿਆ ਜਦੋਂ ਸਰੂਪ ਸਾਡੇ ਪੁਰਾਣੇ ਹੋ ਜਾਂਦੇ ਆ, ਫੋਟੋ ਪੁਰਾਣੇ ਹੋ ਜਾਂਦੇ ਆ, ਸਾਧ ਸੰਗਤ ਜੀ ਅਸੀਂ ਲਾਹ ਕੇ ਬਾਹਰ ਸਾਧ ਸੰਗਤ ਜੀ ਕਿਸੇ ਦੀਵਾਰ ਦੇ ਨਾਲ ਰੱਖ ਦਿੰਦੇ ਹਾਂ, ਜਾਂ ਸੰਗਤ ਜੀ ਕਿਤੇ ਸੂਏ ਦੇ ਵਿੱਚ ਸਾਧ ਸੰਗਤ ਜੀ ਸੁੱਟ ਕੇ ਆਉਂਦੇ, ਉਹਨਾਂ ਨੂੰ ਸੁੱਟ ਕੇ, ਰੱਖ ਕੇ ਨਹੀਂ, ਉਹਦਾ ਰੱਖਣ ਦੀ ਗੱਲ ਹੋਰ ਦੀ, ਸੁੱਟ ਆਉਂਦੇ ਹਾਂ। ਜਾਂ ਸਾਧ ਸੰਗਤ ਜੀ ਕਿਤੇ ਇਹੋ ਜਿਹੀ ਇਕਾਂਤ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਰੱਖ ਦਿੰਦੇ ਹਾਂ ਜਿੱਥੇ ਮੀਂਹ ਕਣੀ ਦੇ ਵਿੱਚ ਰੁਲਦੇ ਰਹਿੰਦੇ ਆ। ਨਹੀਂ ਭਾਈ, ਤੁਸੀਂ ਉਸ ਪਰਮੇਸ਼ਰ ਨੂੰ ਜੇ ਪੂਜਣਾ ਅਸਲ ਵਿੱਚ ਜੇ ਉਹਦੀ ਤਸਵੀਰ ਨੂੰ ਪੂਜਣਾ, ਗੁਰੂ ਪਾਤਸ਼ਾਹ ਜੀ ਨੇ ਇਹਨਾਂ ਤਸਵੀਰਾਂ ਵਾਸਤੇ ਨਹੀਂ ਸਾਨੂੰ ਕਿਹਾ। ਭਾਈ ਗੁਰਮੂਰਤ ਸਿਉ ਲਾਏ ਧਿਆਨ, ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ। ਗੁਰੂ ਦੀ ਮੂਰਤ ਨੂੰ ਹਿਰਦੇ ਵਸਾਲਾ, ਗੁਰ ਕੀ ਮੂਰਤ ਹਿਰਦੇ ਵਸਾਏ, ਜੋ ਇੱਛਾ ਸੋਈ ਫਲ ਪਾਏ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਸਾਧ ਸੰਗਤ ਜੀ ਸੋਝੀ ਦਿੰਦੇ ਹੁੰਦੇ ਸਨ। ਜਿਹੜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਧ ਸੰਗਤ ਜੀ ਸ਼ਬਦ ਆ ਨਾ, ਉਹਨਾਂ ਨੂੰ ਤੂੰ ਆਪਣੇ ਹਿਰਦੇ ਦੇ ਵਿੱਚ ਵਸਾਲਾ, ਉਹਨਾਂ ਦੀ ਤਸਵੀਰ ਨੂੰ ਸਾਧ ਸੰਗਤ ਜੀ ਹਿਰਦੇ ਵਿੱਚ ਵਸਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਆਪਣੇ ਮਾਲਕ ਨੂੰ ਸਦਾ ਹੀ ਤੂੰ ਸਾਧ ਸੰਗਤ ਜੀ ਹਿਰਦੇ ਵਿੱਚ ਵਸਾ ਕੇ ਰੱਖ। ਗੁਰੂ ਦੇ ਪਿਆਰਿਓ, ਕਲਯੁੱਗ ਦਾ ਟਾਈਮ ਆ, ਅਸੀਂ ਇੱਕ ਦੂਸਰੇ ਨੂੰ ਪੁੱਛਦੇ ਹਾਂ ਕਿ ਵੀਰ ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦਾ? ਆਪਣੇ ਘਰ ਵਾਲੀ ਪੁੱਛਦੀ ਆਪਣੇ ਪਤੀ ਨੂੰ, ਜੀ ਤੁਸੀਂ ਮੈਨੂੰ ਕਿੰਨਾ ਕੁ ਪਿਆਰ ਕਰਦੇ ਹੋ? ਬਹੁਤ ਸਾਰੀ ਸਾਧ ਸੰਗਤ ਜਗ੍ਹਾ ਦੇ ਉੱਤੇ ਵੇਖਣ ਨੂੰ ਮਿਲਦਾ, ਉਹਦੇ ਘਰ ਵਾਲਾ ਕਹਿੰਦਾ ਕਿ ਤੂੰ ਤਾਂ ਮੇਰਾ ਦਿਲ ਹੈ, ਤੂੰ ਮੇਰੇ ਦਿਲ ਦੇ ਵਿੱਚ ਰਹਿੰਦੀ ਹੈ। ਜਾਂ ਘਰ ਵਾਲੀ ਵੱਲੋਂ ਸਾਧ ਸੰਗਤ ਜੀ ਜਵਾਬ ਹੁੰਦਾ ਕਿ ਤੁਸੀਂ ਤਾਂ ਜੀ ਮੇਰੇ ਰੱਬ ਹੋ, ਮੇਰੇ ਦਿਲ ਵਿੱਚ ਰਹਿੰਦੇ ਆ। ਐਂ ਕਰਕੇ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸ਼ਬਦ ਆ ਉਹਨਾਂ ਨੂੰ ਸਾਧ ਸੰਗਤ ਜੀ ਉਹਨਾਂ ਦੀ ਕਮਾਈ ਕਰੋ, ਆਪਣੇ ਹਿਰਦੇ ਦੇ ਵਿੱਚ ਤਸਵੀਰ ਬਣਾ ਕੇ ਹਿਰਦੇ ਵਿੱਚ ਜੜ ਲਓ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਸੁਭਾਸ਼ ਨਗਰ ਵਾਲਿਓ, ਇਹ ਸਭ ਕੁਛ ਪਰਮਾਤਮਾ ਦੇ ਹੱਥ ਵਿੱਚ ਹੈ। ਹੁਣ ਤੂੰ ਸਾਧ ਸੰਗਤ ਜੀ ਨਾਮ ਵੀ ਜਪ ਸਕਦਾ, ਤੂੰ ਆਪਣੇ ਹੱਥਾਂ ਦੇ ਨਾਲ ਸੇਵਾ ਵੀ ਕਰ ਸਕਦਾ, ਤੂੰ ਪੁੰਨ ਦਾਨ ਵੀ ਕਰ ਸਕਦਾ। ਜਿਹੜੀ ਤੂੰ ਮਾਇਆ ਇੱਥੇ ਜੋੜ ਜੋੜ ਕੇ ਰੱਖੀ ਜਾਂਦਾ ਨਾ, ਤੇਰੇ ਕਿਸੇ ਕੰਮ ਨਹੀਂ ਆਉਣੀ ਗੀ। ਅੱਜ ਤੇਰੀਆਂ ਬੈਂਕਾਂ ਦੇ ਵਿੱਚ ਸਾਧ ਸੰਗਤ ਜੀ ਅਕਾਊਂਟ ਖੁਲਵਾਏ ਹੋਏ ਆ, ਕਿਤੇ ਦਸ ਲੱਖ, ਕਿਤੇ ਵੀਹ ਲੱਖ, ਸਾਧ ਸੰਗਤ ਜੀ ਕਿਸੇ ਦਾ ਕਰੋੜ, ਸਾਧ ਸੰਗਤ ਜੀ ਕਿਸੇ ਦਾ ਪੰਜਾਹ ਹਜ਼ਾਰ। ਇਹਨਾਂ ਨੂੰ ਤਾਂ ਛੱਡ ਦਿਓ, ਜੋ ਤੇਰੀ ਜੇਬ ਦੇ ਵਿੱਚ ਕੋਈ ਦਸ ਰੁਪਈਏ ਹੋਣਗੇ ਉਹ ਵੀ ਜਾਂਦੀ ਵਾਰ ਕਿਸੇ ਨੇ ਕੱਢ ਲੈਣੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਜੇ ਤੂੰ ਨਾਲ ਲੈ ਕੇ ਜਾਣੇ ਆ ਦਰਗਾਹ ਦੇ ਵਿੱਚ, ਤੂੰ ਚਾਹੁੰਦਾ ਕਿ ਮੇਰੀ ਸਾਰੀ ਮਾਇਆ ਜਿੰਨੀ ਵੀ ਮੈਂ ਜੋੜੀ ਆ ਮੈਂ ਦਰਗਾਹ ਦੇ ਵਿੱਚ ਨਾਲ ਲੈ ਕੇ ਜਾਵਾਂ, ਫਿਰ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਸਨ। ਮਾਲਕ ਮੋਹਰਾਂ ਲਾਉਂਦੇ ਆ, ਕਹਿੰਦੇ ਭਾਈ ਤੂੰ ਐਂ ਕਰ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਨ, ਕਹਿੰਦੇ ਤੂੰ ਭਾਈ ਗਰੀਬਾਂ ਦੇ ਅੱਗੇ ਲੰਗਰ ਲਾ ਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੂੰ ਇਹਨਾਂ ਪੈਸਿਆਂ ਦਾ ਲੰਗਰ ਲਾ ਦੇ, ਜਦੋਂ ਤੂੰ ਲੰਗਰ ਲਾਏਂਗਾ ਇਹ ਚਾਰ ਗੁਣਾ ਹੋ ਕੇ ਚਾਰ ਗੁਣਾ ਵਿਆਜ ਲਾ ਕੇ ਤੈਨੂੰ ਦਰਗਾਹ ਦੇ ਵਿੱਚ ਮਿਲੂਗੀ ਤੇਰੀ ਮਾਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਜੇ ਕੇ ਜਾਈ ਹੈ। ਇਸ ਕਰਕੇ ਗੁਰੂ ਦੇ ਪਿਆਰਿਓ, ਅੱਜ ਅਸੀਂ ਨਾਮ ਜਪ ਸਕਦੇ ਹਾਂ, ਦੁੱਖ ਤਕਲੀਫ ਦੱਸ ਸਕਦੇ ਹਾਂ। ਮਨੁੱਖਾ ਦੇਹੀ ਦੇ ਵਿੱਚ ਜੇ ਤੈਨੂੰ ਭੁੱਖ ਲੱਗਦੀ ਹੈ, ਤੂੰ ਦੱਸ ਸਕਦਾ ਮੈਨੂੰ ਭੁੱਖ ਲੱਗੀ ਹੈ, ਮੈਨੂੰ ਪਿਆਸ ਲੱਗੀ ਹੈ। ਪਰ ਸਾਧ ਸੰਗਤ ਜੀ, ਜੇ ਤੂੰ ਕਿਤੇ ਹੋਰ ਕਿਸੇ ਜੂਨੀ ਵਿੱਚ ਪੈ ਗਿਆ, ਸਾਧ ਸੰਗਤ ਜੀ ਇੱਥੇ ਜ਼ਿਕਰ ਆਉਂਦਾ ਭਗਤ ਕਬੀਰ ਸਾਹਿਬ ਜੀ ਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਗਤ ਕਬੀਰ ਸਾਹਿਬ ਜੀ ਸਾਨੂੰ ਸਮਝਾਉਂਦੇ ਆ ਗੁਰੂ ਦੇ ਪਿਆਰਿਓ, ਕਹਿੰਦੇ ਜੇ ਤੂੰ ਕਿਤੇ ਹੋਰ ਜੂਨੀ ਵਿੱਚ ਪੈ ਗਿਆ, ਮੰਨ ਲਓ ਤੂੰ ਕਿਤੇ ਬਲਦ ਦੀ ਜੂਨੀ ਵਿੱਚ ਪੈ ਗਿਆ, ਫਿਰ ਸਾਧ ਸੰਗਤ ਜੀ ਤੇਰਾ ਕੀ ਹਾਲ ਹੋਊਗਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਸੁਭਾਸ਼ ਨਗਰ ਵਾਲੀ ਸਾਧ ਸੰਗਤ ਜੀ, ਆਓ ਖੰਡੇ ਵਾਲੇ ਦੀ ਯਾਦ ਨੂੰ ਕਰਦੇ ਸਾਧ ਸੰਗਤ ਜੀ ਤਾਜ਼ਾ ਕਰਦੇ ਹੋਏ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਹੋਏ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਆਪਾਂ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਨੂੰ ਸਾਧ ਸੰਗਤ ਜੀ ਥੋੜ੍ਹਾ ਜਿਹਾ ਦੇਖੀਏ, ਸਾਨੂੰ ਕਿੰਨੇ ਪਿਆਰ ਦੇ ਨਾਲ ਸਮਝਾਉਂਦੇ ਨੇ। ਕਹਿੰਦੇ ਪੁੱਤਰ ਵੇਖ ਹੁਣ ਤੇਰਾ ਟਾਈਮ ਹੈ, ਪੁੱਤਰ ਹੁਣ ਤੇਰਾ ਟਾਈਮ ਹੈ, ਹੁਣ ਤੂੰ ਸਭ ਕੁਛ ਕਰ ਸਕਦਾ, ਤੇਰੇ ਹੱਥ ਵਿੱਚ ਸਭ ਕੁਛ ਹੈ। ਜਦੋਂ ਤੇਰੀ ਉਮਰ ਨਿਕਲ ਗਈ, ਬਸ ਉਸ ਟਾਈਮ ਨਾ ਤੂੰ ਨਾਮ ਜਪਣ ਵਾਲਾ ਹੈ, ਨਾ ਤੂੰ ਨਾਮ ਜਪ ਸਕਦਾ, ਤੂੰ ਕੁਛ ਨਹੀਂ ਕਰ ਸਕਦਾ, ਨਾ ਤੂੰ ਸੇਵਾ ਕਰ ਸਕਦਾ। ਗੁਰੂ ਸਾਹਿਬ ਸਾਧ ਸੰਗਤ ਜੀ ਪੰਜ ਸੌ ਚੌਵੀ ਅੰਗ ਦੇ ਵਿੱਚ ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਮੋਹਰਾਂ ਲਾਉਂਦੇ ਨੇ। ਗੁਰੂ ਦੇ ਪਿਆਰਿਓ ਕਹਿੰਦੇ ਨੇ ਜੇ ਤੂੰ ਬਲਦ ਦੀ ਜੂਨੀ ਵਿੱਚ ਪੈ ਗਿਆ ਤੇ ਸਾਧ ਸੰਗਤ ਜੀ ਫਿਰ ਸਾਨੂੰ ਸਮਝਾਉਂਦੇ ਨੇ ਫਿਰ ਤੇਰਾ ਹਾਲ ਕੀ ਹੋਊਗਾ। ਗੁਰੂ ਪਾਤਸ਼ਾਹ ਜੀ ਸਾਧ ਸੰਗਤ ਜੀ ਮੋਹਰਾਂ ਲਾਉਂਦੇ ਨੇ ਭਗਤ ਕਬੀਰ ਸਾਹਿਬ ਜੀ। ਰਾਗ ਗੁਜਰੀ ਭਗਤਾਂ ਕੀ ਬਾਣੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਕਬੀਰ ਜੀਓ ਕਾ ਚੌਪਦਾ ਘਰ ਦੂਜਾ ਦੂਜਾ। ਸਾਧ ਸੰਗਤ ਜੀ ਪਿਆਰ ਨਾਲ ਸਰਵਣ ਕਰਿਆ ਜੋ। ਚਾਰ ਪਾਉ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਊਠਤ ਬੈਠਤ ਠੇਂਗਾ ਪਰਹਿ ਤਬ ਕਤ ਮੂੜ ਲਗਈਐ। ਭਗਤ ਕਬੀਰ ਸਾਹਿਬ ਜੀ ਕਿੰਨੇ ਪਿਆਰ ਸਤਿਕਾਰ ਦੇ ਨਾਲ ਸਾਧ ਸੰਗਤ ਜੀ ਸਾਨੂੰ ਦੱਸਦੇ ਨੇ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਜਦੋਂ ਤੂੰ ਬਲਦ ਦੀ ਜੂਨੀ ਵਿੱਚ ਬਣ ਗਿਆ, ਬਲਦ ਦੀ ਜੂਨੀ ਦੇ ਵਿੱਚ ਪੈ ਗਿਆ, ਫਿਰ ਗੁਰੂ ਸਾਹਿਬ ਜੀ ਕਹਿੰਦੇ ਚਾਰ ਤੇਰੇ ਪੈਰ ਹੋਣਗੇ, ਦੋ ਸਿੰਗ ਹੋਣਗੇ, ਗੁੰਗ ਮੁਖ, ਤਬ ਕੈਸੇ ਗੁਣ ਗਈਐ। ਤੂੰ ਗੂੰਗਾ ਹੋ ਜਾਏਗਾ, ਮੁਖ ਤੋਂ ਬੋਲ ਨਹੀਂ ਸਕੇਗਾ, ਫਿਰ ਤੂੰ ਕਿਵੇਂ ਪਰਮਾਤਮਾ ਦੇ ਗੁਣ ਗਾਵੇਂਗਾ। ਫਿਰ ਉੱਠਤ ਬੈਠਤ ਠੇਂਗਾ ਪਰਹੈ ਤਬ ਕਤ ਮੂੜ ਲਗਾਈਐ।
ਫਿਰ ਜਦੋਂ ਤੇਰੇ ਉੱਠਦੇ ਬਹਿੰਦੇ ਦੇ ਸਾਧ ਸੰਗਤ ਜੀ ਸੋਟੀਆਂ ਵੱਜਣਗੀਆਂ ਤੇਰੇ ਮੂੰਹ ਦੇ ਉੱਤੇ, ਫਿਰ ਤੂੰ ਕਿਹੜੇ ਪਾਸੇ ਨੂੰ ਮੂੰਹ ਲੁਕੋਏਂਗਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵੇਖੋ ਭਗਤ ਕਬੀਰ ਸਾਹਿਬ ਜੀ ਸਾਨੂੰ ਸਮਝਾਉਂਦੇ ਆ, ਫਿਰ ਤੂੰ ਕਿਹੜੇ ਪਾਸੇ ਤੂੰ ਸਿਰ ਲੁਕੋਏਂਗਾ? ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਫਿਰ ਭਾਈ ਇਸ ਕਰਕੇ ਕਿਸ ਤਰ੍ਹਾਂ ਪ੍ਰਭੂ ਦੇ ਗੁਣ ਗਾ ਸਕੇਗਾ ਤੂੰ? ਉੱਠਦਿਆਂ ਬਹਿੰਦਿਆਂ ਤੇਰੇ ਸਿਰ ਦੇ ਉੱਤੇ ਸੋਟਾ ਪਵੇਗਾ ਤਾਂ ਤੂੰ ਕਿੱਥੇ ਸਿਰ ਲੁਕੋਏਂਗਾ? ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਅੱਗੇ ਕੀ ਕਹਿੰਦੇ ਨੇ? ਹਰ ਬਿਨ ਬੈਲ ਬਰਾਨੇ ਹੋਈਐ। ਕਹਿੰਦੇ ਹਰੀ ਦੇ ਬਿਨਾਂ, ਉਹਦੇ ਨਾਮ ਤੋਂ ਬਿਨਾਂ ਭਾਈ ਤੂੰ ਬੇਗਾਨਾ ਹੋ ਜਾਏਗਾ। ਸਾਧ ਸੰਗਤ ਜੀ, ਬੇਗਾਨਿਆਂ ਨੂੰ ਦੇਖਿਆ ਨਾ, ਆਪਾਂ ਕਿਸੇ ਦੇ ਕੋਲੋਂ ਮੰਗਵੀਂ ਚੀਜ਼ ਲੈ ਕੇ ਆਉਂਦੇ ਹਾਂ, ਕੋਈ ਟਰੈਕਟਰ ਮੰਗਵਾਂ ਲੈ ਕੇ ਆਉਂਦੇ ਹਾਂ, ਕੋਈ ਹਲ ਲੈ ਕੇ ਆਉਂਦੇ ਹਾਂ, ਕੋਈ ਸੁਹਾਗਾ ਲੈ ਕੇ ਆਉਂਦੇ ਹਾਂ। ਆਪਾਂ ਸਾਧ ਸੰਗਤ ਜੀ ਉਹਨੂੰ ਕਹਿੰਦੇ ਕਿ ਲਾਹਾ ਲੈ ਲਈਏ ਹੁਣ ਇਹਨੂੰ, ਇਹਨੂੰ ਜਿੰਨਾ ਵੀ ਹੁਣ ਲਾਹਾ ਲਿਆ ਜਾਂਦਾ, ਜੇ ਚਾਰ ਘੰਟੇ ਨਹੀਂ ਤਾਂ ਆਪਾਂ ਘੱਟ ਤੋਂ ਘੱਟ ਅੱਠ ਘੰਟੇ ਦਾ ਵਾਹੀਏ। ਜੇ ਆਪਾਂ ਕਿਸੇ ਦਾ ਅਹਿਸਾਨ ਕੀਤਾ, ਲੈ ਹੀ ਲਿਆ, ਹੁਣ ਇਹਨੂੰ ਚੰਗੀ ਤਰ੍ਹਾਂ ਵਾਹੋ ਤਾਂ ਸਹੀ। ਪਰ ਸਾਧ ਸੰਗਤ ਜੀ ਆਪਾਂ ਉਹ ਚੀਜ਼ ਨੂੰ ਬੇਗਾਨੀ ਸਮਝਦੇ ਹਾਂ। ਐਵੇਂ ਭਾਈ ਪਰਮਾਤਮਾ ਤੋਂ ਬਿਨਾਂ ਤੂੰ ਬੇਗਾਨਾ ਹੋ ਜਾਏਗਾ। ਫਿਰ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਕਿ ਹਰ ਬਿਨ ਬੈਲ ਬਰਾਨੇ ਹੋਈਐ। ਓਏ ਨਾਮ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਤੂੰ ਬਰਾਨਾ ਹੋ ਜਾਏਗਾ, ਤੂੰ ਬੇਗਾਨਾ ਹੋ ਜਾਏਗਾ, ਤੈਨੂੰ ਕਿਸੇ ਨੇ ਪੁੱਛਣਾ ਨਹੀਂ। ਅੱਗੇ ਬਖਸ਼ਾਂ ਕਰਦੇ ਨੇ, ਫਾਟੇ ਨੱਕ ਨ ਟੂਟੇ ਗਾਂਧਨ ਕਦੂ ਕੋ ਪਸ ਖਾਈਐ। ਗੁਰੂ ਸਾਹਿਬ ਜੀ ਕਹਿੰਦੇ ਆ ਤੇਰੇ ਨੱਕ ਦੇ ਵਿੱਚ ਨੱਥ ਪਾ ਦੇਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਰੇ ਨੱਕ ਦੇ ਵਿੱਚ ਨੱਥ ਪਾ ਦੇਣਗੇ, ਰੱਸਾ ਲੰਘਾ ਦੇਣਗੇ। ਟੂਟੇ ਗਾਂਧਨ, ਸਾਧ ਸੰਗਤ ਜੀ ਤੇਰੇ ਜਿਹੜੇ ਕੰਨ ਹੋਣਗੇ ਉਹ ਪੰਜਾਲੀ ਦੇ ਵਿੱਚ ਫਸੇ ਹੋਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਦੂ ਕੋ ਪਸ ਖਾਈ ਹੈ। ਸਾਧ ਸੰਗਤ ਜੀ ਤੇਰੀ ਕੋਈ ਉਮੀਦ ਹੀ ਨਹੀਂ ਹੋਊਗੀ ਵੀ ਤੈਨੂੰ ਕਦੋਂ ਪ- ਚਾਰਾ ਪਾਉਣਗੇ, ਕਦੋਂ ਤੈਨੂੰ ਪੱਠੇ ਪਾਉਣਗੇ। ਸਾਧ ਸੰਗਤ ਜੀ ਫਿਰ ਤੈਨੂੰ ਰੋਟੀਆਂ ਥੋੜ੍ਹੀ ਮਿਲਣੀਆਂ, ਫਿਰ ਤੈਨੂੰ ਪਰੌਂਠੇ ਨਹੀਂ ਮਿਲਣਗੇ, ਫਿਰ ਤੈਨੂੰ ਘਾਹ ਫੂਸ ਹੀ ਸਾਧ ਸੰਗਤ ਜੀ ਉਹਨਾਂ ਨੇ ਪਾਉਣਾ, ਕੱਖ ਹੀ ਪਾਉਣੇ ਆ ਸਾਧ ਸੰਗਤ ਜੀ। ਫਿਰ ਤੈਨੂੰ ਕੋਤਰੇ ਦਾ ਹੀ ਸਾਧ ਸੰਗਤ ਜੀ ਉਹਨਾਂ ਨੇ ਖਾਣਾ ਦੇਣਾ ਗੁਰੂ ਦੇ ਪਿਆਰਿਓ। ਫਿਰ ਘਾਹ ਫੂਸ ਸਾਧ ਸੰਗਤ ਜੀ ਇਹੋ ਜਿਹਾ ਕੁਛ ਹੀ ਦੇਣਾ ਤੈਨੂੰ, ਕਿਤੇ ਪਰਾਲੀ ਪਾ ਤੀ, ਕਿਤੇ ਹੋਰ ਕੁਛ ਪਾ ਤਾ ਸਾਧ ਸੰਗਤ ਜੀ। ਫਿਰ ਤੂੰ ਆਪਣੀ ਤਰ੍ਹਾਂ ਦੀ ਤਰ੍ਹਾਂ ਤੈਨੂੰ ਕੋਈ ਫਲ ਨਹੀਂ ਦੇਣਗੇ ਵੀ ਤੇਰੇ ਅੱਗੇ ਸੇਬ ਰੱਖੇ ਜਾਣਗੇ। ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਹੁਣ ਸਮਝ ਲਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਅੱਗੇ ਵਿਸ਼ਰਾਮ ਦਿੰਦੇ ਨੇ, ਰਹਾਓ। ਅੱਗੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਸਾਰੋ ਦਿਨ ਡੋਲਤ ਬਨ ਮਹੀਐ, ਅਜੂ ਨਾ ਪੇਟ ਗਈਐ।
ਸਾਰਾ ਦਿਨ ਤੂੰ ਤੁਰਿਆ ਫਿਰੇਂਗਾ ਵਾਹਣਾਂ ਦੇ ਵਿੱਚ, ਤੇਰੇ ਮਗਰ ਹਲ ਹੋਊਗਾ, ਪਤਾ ਨਹੀਂ ਸੁੱਕੀ ਬੰਜਰ ਜ਼ਮੀਨ ਹੋਊਗੀ, ਅਤੇ ਸਾਧ ਸੰਗਤ ਜੀ ਤੈਨੂੰ ਸਾਰਾ ਦਿਨ ਧੁੱਪ ਦੇ ਵਿੱਚ ਤੋਰੀ ਰੱਖੂਗਾ, ਹਲ ਹਲ ਦੇ ਨਾਲ ਜੋੜੀ ਰੱਖੂਗਾ, ਪੰਜਾਲੀ ਤੇਰੇ ਗਲ ਦੇ ਵਿੱਚ ਹੋਊਗੀ, ਧੁੱਪੇ ਤੈਨੂੰ ਖਿੱਚਣਾ ਪਊਗਾ। ਸਾਧ ਸੰਗਤ ਜੀ ਤੈਨੂੰ ਕਿੰਨਾ ਕਿੰਨਾ ਕਸ਼ਟ ਸਹਾਰਨਾ ਪਊਗਾ। ਕਦੀ ਤੈਨੂੰ ਮਾਲਕ ਨੇ ਪੁੱਛਣਾ ਨਹੀਂ ਵੀ ਤੈਨੂੰ ਪੁੱਤ ਪਿਆਸ ਲੱਗੀ ਐ, ਤੂੰ ਚਾਰਾ ਤਾਂ ਨਹੀਂ ਖਾਣਾ, ਭੁੱਖ ਤਾਂ ਨਹੀਂ ਲੱਗੀ। ਨਹੀਂ ਭਾਈ, ਤੈਨੂੰ ਖਿੱਚਣਾ ਪਊਗਾ ਭੁੱਖੇ ਤਿਹਾਏ ਨੂੰ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ, ਜਨ ਭਗਤਨ ਕੋ ਕਹ ਨ ਮਾਨੋ ਕੀਓ ਆਪਣਾ ਪਈਐ। ਭਾਈ ਜਿਹੜੇ ਭਗਤਾਂ ਦਾ ਨਾਮ ਜਪਣ ਵਾਲਿਆਂ ਦਾ, ਭਗਤ ਕਬੀਰ ਸਾਹਿਬ ਜੀ ਕਹਿੰਦੇ ਜੇ ਤੂੰ ਨਾਮ ਜਪਣ ਵਾਲਿਆਂ ਦੀ ਗੱਲ ਦੇ ਉੱਤੇ ਹੁਣ ਅਮਲ ਨਾ ਨਾ ਕੀਤਾ, ਤੂੰ ਉਹਨਾਂ ਦੀ ਗੱਲ ਦੇ ਉੱਤੇ ਯਕੀਨ ਨਾ ਕੀਤਾ ਗੁਰੂ ਦੇ ਪਿਆਰਿਓ, ਫਿਰ ਤੈਨੂੰ ਭਟਕਦਾ ਰਹੇਗਾ, ਫਿਰ ਤੂੰ ਆਪਣਾ ਕੀਤਾ ਆਪੇ ਹੀ ਪਾਏਗਾ, ਫਿਰ ਤੂੰ ਕਿਸੇ ਨੂੰ ਦੋਸ਼ ਨਹੀਂ ਦੇ ਸਕਦਾ ਗਾ, ਆਪਣਾ ਕੀਤਾ ਆਪੇ ਪਾਏਗਾ। ਅੱਗੇ ਬਖਸ਼ਾਂ ਕਰਦੇ ਨੇ, ਦੁੱਖ ਸੁੱਖ ਕਰਤ ਮਹਾ ਭਰਮ ਬੂਡੋ ਅਣਕ ਜੋਨ ਭਰਮਈਐ। ਹੁਣ ਇਸ ਟਾਈਮ ਦੇ ਵਿੱਚ ਤੂੰ ਦੁੱਖ ਸੁੱਖਾਂ ਨੂੰ ਕਰਕੇ, ਮਾਫ ਕਰਨਾ ਸਾਧ ਸੰਗਤ ਜੀ, ਤੈਨੂੰ ਦੁੱਖ ਆਉਂਦੇ ਆ, ਪਰ ਤੂੰ ਸੁੱਖ ਲੈਣ ਦੀ ਖਾਤਰ ਭਰਮਾਂ ਦੇ ਵਿੱਚ ਸਾਧ ਸੰਗਤ ਜੀ ਡੁੱਬਿਆ ਫਿਰਦਾ। ਹੁਣ ਤੈਨੂੰ ਜੇ ਦੁੱਖ ਆ ਗਿਆ ਤੇ ਤੂੰ ਸੁੱਖ ਲੈਣ ਦੀ ਖਾਤਰ ਭਰਮਾਂ ਦੇ ਵਿੱਚ ਡੁੱਬਿਆ ਫਿਰਦਾ। ਉਹ ਉੱਥੇ ਕਿਤੇ ਦੀਵਾ ਜਗਾਇਆ ਜਾਂਦਾ, ਪਿੱਪਲ ਥੱਲੇ ਦੀਵਾ ਜਗਾਤਾ, ਅੱਕਾਂ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਤਾ, ਜਾਂ ਕਾਲੇ ਕੁੱਤੇ ਨੂੰ ਲੱਡੂ ਪਾਤੇ, ਜਾਂ ਸਾਧ ਸੰਗਤ ਜੀ ਆਪਣੇ ਸਿਰ ਦੇ ਉੱਤੋਂ ਵਾਰ ਕੇ ਸਾਧ ਸੰਗਤ ਜੀ ਆਟੇ ਦਾ ਪੇੜਾ ਕਿਸੇ ਗਊ ਨੂੰ ਪਾਤਾ। ਤਰ੍ਹਾਂ ਤਰ੍ਹਾਂ ਦੀ ਸਾਧ ਸੰਗਤ ਜੀ ਕਦੀ ਤੂੰ ਢਾਲੇ ਲਾਹੁੰਦਾ ਆਪਣੇ ਸੁੱਖ ਦੇ ਬਦਲੇ, ਹੈਂ। ਨਹੀਂ ਭਾਈ, ਤੈਨੂੰ ਸੁੱਖ ਨਹੀਂ ਮਿਲ ਸਕਦਾ, ਤੂੰ ਇਹਨਾਂ ਭਰਮਾਂ ਦੇ ਵਿੱਚ ਪਿਆ ਹੋਇਆ ਆ। ਤੂੰ ਫਿਰ ਤੂੰ ਇਹ ਜੇ ਕੰਮ ਕਰਦਾ, ਫਿਰ ਇਹੋ ਜਿਹੀਆਂ ਜੂਨਾਂ ਦੇ ਵਿੱਚ ਪਏਂਗਾ, ਫਿਰ ਭਟਕੇਂਗਾ। ਅੱਗੇ ਬਖਸ਼ਾਂ ਕਰਦੇ ਨੇ, ਰਤਨ ਜਨਮ ਖੋਇਓ ਪ੍ਰਭ ਬਿਸਰਿਓ ਇਹ ਅਵਸਰ ਕਤ ਪਾਈਐ। ਭਾਈ ਤੂੰ ਰਤਨ ਜਨਮ ਹੁਣ ਤੂੰ ਖੋਈ ਫਿਰਦਾ, ਹੀਰੇ ਵਰਗਾ ਜਨਮ ਹੈ। ਇਸ ਮਾਤ ਦੇ ਲੋਕ ਵਿੱਚ ਤੂੰ ਭਾਈ ਸਭ ਕੁਛ ਮੰਗ ਸਕਦਾ, ਮੈਨੂੰ ਭੁੱਖ ਤੇ ਲੱਗੀ ਆ ਦੱਸ ਸਕਦਾ, ਤੇਰਾ ਹੀਰੇ ਵਰਗਾ ਜਨਮ ਹੈ ਭਾਈ, ਪਰ ਤੂੰ ਇੱਧਰਲੇ ਪਾਸੇ ਇਹ ਤੂੰ ਬਿਰਥਾ ਗਵਾ ਰਿਹਾ, ਤੈਨੂੰ ਪਛਤਾਉਣਾ ਪਊਗਾ, ਤੇਰੇ ਅੱਗੇ ਪਛਤਾਵਾ ਹੀ ਰਹੂਗਾ। ਅੱਗੇ ਬਖਸ਼ਾਂ ਕਰਦੇ ਨੇ, ਭਰਮਤ ਫਿਰਤ ਤੇਲਕ ਕੇ ਕੱਪ ਜਿਉ ਗਤ ਬਿਨ ਰੈਨ ਵਹੀਐ। ਹੁਣ ਤੂੰ ਭਾਈ ਜਿਵੇਂ ਤੇਲੀ ਦਾ ਬਲਦ ਹੁੰਦਾ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਤੇਲੀ ਦਾ ਬਲਦ ਹੁੰਦਾ, ਉਹ ਕਈ ਵਾਰੀ ਖੂਹ ਦੇ ਉੱਤੇ ਸਾਧ ਸੰਗਤ ਜੀ ਜੋੜਿਆ ਹੁੰਦਾ, ਟਿੰਡਾਂ ਚੱਲਦੀਆਂ ਪਾਣੀ ਵਾਲੀਆਂ, ਸਾਰਾ ਦਿਨ ਸਾਧ ਸੰਗਤ ਜੀ ਖੂਹ ਦੇ ਆਸੇ-ਪਾਸੇ ਬਸ ਗੇੜੇ ਹੀ ਕੱਢੀ ਚੱਲ, ਗੇੜੇ ਹੀ ਕੱਢੀ ਚੱਲ, ਗੇੜੇ ਹੀ ਕੱਢੀ ਚੱਲ ਸਾਧ ਸੰਗਤ ਜੀ। ਜਾਂ ਫਿਰ ਜਿਵੇਂ ਬਾਂਦਰ ਨੂੰ ਬਾਂਦਰ ਹੁੰਦਾ ਸਾਧ ਸੰਗਤ ਜੀ, ਉਹ ਰਾਤ ਦਿਨ ਸਾਧ ਸੰਗਤ ਜੀ ਕਦੀ ਬਸ ਸਾਧ ਸੰਗਤ ਜੀ ਟਪੂਸੀਆਂ ਹੀ ਮਾਰਦਾ ਰਹਿੰਦਾ, ਕਦੀ ਉਹਨੂੰ ਟਿਕਾ ਨਹੀਂ ਆਉਂਦਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਉਹ ਭਟਕਦਾ ਹੀ ਰਹਿੰਦਾ ਗੁਰੂ ਦੇ ਪਿਆਰਿਓ। ਫਿਰ ਗੁਰੂ ਸਾਹਿਬ ਬਖਸ਼ਿਸ਼ਾਂ ਕਰਦੇ ਨੇ, ਫਿਰ ਤੂੰ ਭਾਈ ਕਿੱਥੋਂ ਗਤ ਪਾਏਗਾ, ਕਿੱਥੋਂ ਗਤੀ ਪਾਲੇਗਾ। ਕਹਿਤ ਕਬੀਰ ਰਾਮ ਨਾਮ ਬਿਨ ਮੂੜ ਤਨੈ ਪਛਤਾਈਐ। ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਧ ਸੰਗਤ ਜੀ ਤੇਰੇ ਅੱਗੇ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਰਹਿ ਜਾਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੂੰ ਕੰਧਾਂ ਦੇ ਵਿੱਚ ਟੱਕਰਾਂ ਮਾਰ ਮਾਰ ਕੇ ਰੋਏਗਾ, ਤੂੰ ਪਛਤਾਏਗਾ, ਫਿਰ ਤੇਰਾ ਕੁਛ ਨਹੀਂ ਬਣਨਾ, ਤੇਰੇ ਅੱਗੇ ਇੱਕ ਪਛਤਾਵਾ ਹੀ ਰਹਿ ਜਾਊਗਾ। ਸਾਧ ਸੰਗਤ ਜੀ, ਆਹ ਸ਼ਬਦ ਹੈ, ਇਹ ਫੋਟੋ ਹੈ, ਇਹ ਭਗਤ ਕਬੀਰ ਸਾਹਿਬ ਜੀ ਦੇ ਸ਼ਬਦ ਦੀ ਸਾਧ ਸੰਗਤ ਜੀ ਫੋਟੋ ਨੂੰ ਤੁਸੀਂ ਜੇ ਹਿਰਦੇ ਵਿੱਚ ਵਸਾ ਲਓਗੇ, ਇਹਨਾਂ ਟੇਢੀਆਂ ਜੂਨਾਂ ਤੋਂ ਸਾਧ ਸੰਗਤ ਜੀ ਬਚ ਜਾਓਗੇ। ਗੁਰੂ ਦੇ ਪਿਆਰਿਓ, ਦਾਸ ਨੇ ਇੱਕ ਵਾਰੀ ਵੇਖਿਆ ਸਾਧ ਸੰਗਤ ਜੀ, ਯਾਦ ਆਇਆ ਇੱਕ ਸਾਧ ਸੰਗਤ ਜੀ ਜਿਹਨੂੰ ਆਪਾਂ ਖੱਚਰ ਕਹਿ ਦਿੰਦੇ ਹਾਂ ਜਾਂ ਘੋੜੀ ਕਹਿ ਲਓ ਸਾਧ ਸੰਗਤ ਜੀ, ਜਾਂ ਖੱਚਰ ਕਹਿ ਲਓ। ਸਾਧ ਸੰਗਤ ਜੀ, ਉਹਦੇ ਮਗਰ ਗੁਰੂ ਦੇ ਪਿਆਰਿਓ ਕੁਛ ਰੇਹੜੀ ਬਣਾਈ ਹੋਈ, ਲੱਕੜਾਂ ਲੱਦੀਆਂ ਹੋਈਆਂ, ਉਹ ਖੱਚਰ ਸਾਧ ਸੰਗਤ ਜੀ ਅੱਗੇ ਜੋੜੀ। ਹੁਣ ਗੁਰੂ ਦੇ ਪਿਆਰਿਓ, ਦਾਸ ਨੇ ਆਪਦੀਆਂ ਅੱਖਾਂ ਦੇ ਨਾਲ ਦੇਖਿਆ ਸਾਧ ਸੰਗਤ ਜੀ, ਸ਼ਾਇਦ ਤੁਸੀਂ ਵੀ ਦੇਖਿਆ ਹੋਵੇਗਾ ਗੁਰੂ ਦੇ ਪਿਆਰਿਓ, ਉਹਦੇ ਮਗਰ ਸਾਧ ਸੰਗਤ ਜੀ ਬਹੁਤ ਸਾਰਾ ਸਾਧ ਸੰਗਤ ਜੀ ਲੱਕੜਾਂ ਦਾ ਜਿਹੜਾ ਸਾਧ ਸੰਗਤ ਜੀ ਸਮਾਨ ਸੀ, ਮਾਲ ਸੀ ਸਾਧ ਸੰਗਤ ਜੀ, ਲੱਕੜ ਬਹੁਤ ਜ਼ਿਆਦਾ ਲੱਦੀ ਸੀਗੀ। ਇੱਥੋਂ ਤੱਕ ਸਾਧ ਸੰਗਤ ਜੀ ਜੇ ਕਿਤੇ ਟਰੈਕਟਰ ਵੀ ਸਾਧ ਸੰਗਤ ਜੀ ਉਹਨੂੰ ਖਿੱਚਦਾ ਅਤੇ ਚੜ੍ਹਾਈ ਦੇ ਉੱਤੇ ਸਾਧ ਸੰਗਤ ਜੀ ਟਰੈਕਟਰ ਵੀ ਵੀਰ ਜਾਂਦਾ। ਗੁਰੂ ਦੇ ਪਿਆਰਿਓ, ਇਹ ਠੀਕ ਆ ਵੀ ਕਿਸੇ ਦਾ ਪੰਜਾਹ ਕਿੱਲੋ ਵਜਨ ਆ ਗੁਰੂ ਦੇ ਪਿਆਰਿਓ, ਉਹ ਤੀਹ ਕਿੱਲੋ ਵਜਨ ਚੱਕਣ ਦੇ ਹੱਕਦਾਰ ਹੈਗਾ, ਚਾਲੀ ਕਿੱਲੋ ਚੱਕਣਦਾਰ ਦੇ ਹੈਗਾ। ਪਰ ਸਾਧ ਸੰਗਤ ਜੀ ਜੇ ਕਿਸੇ ਦਾ ਵਜਨ ਪੰਜਾਹ ਕਿੱਲੋ ਆ, ਉਹਨੂੰ ਸੌ ਕਿੱਲੋ ਵਜਨ ਚੁਕਾ ਦਈਏ ਸਾਧ ਸੰਗਤ ਜੀ ਚੱਕ ਲੂਗਾ? ਗੁਰੂ ਦੇ ਪਿਆਰਿਓ, ਉਹ ਫਿਰ ਸਾਧ ਸੰਗਤ ਜੀ ਲੱਕੜਾਂ ਦੇ ਉਹ ਗੱਡੀ ਲੱਦ ਕੇ ਖੱਚਰ ਨੂੰ ਸਾਧ ਸੰਗਤ ਜੀ ਪਿੱਛੋਂ ਸੋਟੀਆਂ ਮਾਰੀ ਤਾਂ ਚੜ੍ਹਾਈ ਚੜ੍ਹਾਵੇ। ਗੁਰੂ ਦੇ ਪਿਆਰਿਓ, ਤਾਂ ਚੜ੍ਹਾਈ ਚੜ੍ਹਾਵੇ, ਉਹਦੀ ਜ਼ਬਾਨ ਬਾਹਰ ਅਤੇ ਸਾਧ ਸੰਗਤ ਜੀ ਗਰਮੀ ਦਾ ਮੌਸਮ। ਗੁਰੂ ਦੇ ਪਿਆਰਿਓ, ਉਹਦੇ ਮੂੰਹ ਦੇ ਵਿੱਚੋਂ ਝੱਗ ਨਿਕਲੇ, ਸਰੀਰ ਉਹਦਾ ਕੰਬੇ ਗਰਮੀ ਦੇ ਵਿੱਚ। ਆਖਰ ਸਾਧ ਸੰਗਤ ਜੀ ਉਹ ਅੱਗੋਂ ਚੱਕੀ ਗਈ। ਸਾਧ ਸੰਗਤ ਜੀ ਉਹ ਤਾਂ ਹੀ ਚੱਕੀ ਗਈ ਗੁਰੂ ਦੇ ਪਿਆਰਿਓ, ਲਾਰ ਹੋ ਗਈ ਗੱਡੀ। ਸਾਧ ਸੰਗਤ ਜੀ ਫਿਰ ਕਰਦਿਆਂ ਕਰਾਉਂਦਿਆਂ ਨੂੰ ਸਾਧ ਸੰਗਤ ਜੀ ਕੋਈ ਪੰਦਰਾਂ ਵੀਹ ਮਿੰਟ ਲੱਗੇ ਸਾਧ ਸੰਗਤ ਜੀ, ਉਹਦੇ ਰੱਸੇ ਕੱਟੇ ਗੁਰੂ ਦੇ ਪਿਆਰਿਓ, ਫਿਰ ਉਹ ਥੱਲੇ ਬੌਂਦਲ ਕੇ ਡਿੱਗ ਪਈ। ਆਏਂ ਆਹ ਹਾਲ ਹੋਣਾ ਸਾਧ ਸੰਗਤ ਜੀ, ਆਹ ਹਾਲ ਹੋਣਾ। ਪਰ ਜਿਹੜੇ ਸਾਧ ਸੰਗਤ ਜੀ ਇਹਨਾਂ ਜੀਵਾਂ ਦਾ, ਬੇਜ਼ਬਾਨੇ ਜੀਵਾਂ ਦਾ ਗੁਰੂ ਦੇ ਪਿਆਰਿਓ ਇਹ ਹਾਲ ਕਰਦੇ ਆ ਗੁਰੂ ਦੇ ਪਿਆਰਿਓ, ਉਹ ਖਿਆਲ ਰੱਖਣਾ ਸਾਧ ਸੰਗਤ ਜੀ ਆਪਣਾ, ਅਗਲਾ ਜਨਮ ਉਹਨਾਂ ਵਾਸਤੇ ਵੀ ਤਿਆਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਜਿਹੜਾ ਅੱਜ ਉਹ ਭਾਰ ਚੁਕਾਉਂਦੇ ਆ ਨਾ, ਇੰਨਾ ਇੰਨਾ ਭਾਰ ਚੁਕਾਉਂਦੇ ਇਹਨਾਂ ਬੇਜ਼ਬਾਨਾਂ ਜੀਵਾਂ ਤੋਂ, ਅਗਲਾ ਜਨਮ ਉਹਨਾਂ ਦਾ ਵੀ ਤਿਆਰ ਹੈ। ਜਿਵੇਂ ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸਨ, ਜਿਹੜਾ ਕਿਸੇ ਦਾ ਘਰ ਬਰਬਾਦ ਕਰਦਾ ਭਾਈ ਵਾਰੀ ਉਹਦੀ ਵੀ ਆਉਣੀ ਹੈ, ਬਸ ਸਮਾਂ ਥੋੜ੍ਹਾ ਹੀ ਹੈ। ਇਹ ਸਾਧ ਸੰਗਤ ਜੀ ਲੈਣੇ ਦੇਣੇ ਦਾ ਸਰਬੰਧ ਹੁੰਦਾ। ਆਪਾਂ ਕਹਿੰਦੇ ਨੇ ਭਾਈ ਫਲਾਨੇ ਦੀ ਭੂਆ ਸੀਗੀ, ਉਹ ਮਰ ਤਾਂ ਗਈ ਪਰ ਸਾਡਾ ਪੱਚੀ ਤੀਹ ਲੱਖ ਰੁਪਈਆ ਲਵਾ ਗਈ। ਉਹ ਸਾਧ ਸੰਗਤ ਜੀ ਪੱਚੀ ਤੀਹ ਲੱਖ ਰੁਪਈਆ ਲਵਾਇਆ ਕਿਉਂ? ਇਹ ਪਿਛਲੇ ਜਨਮਾਂ ਦਾ ਸਾਧ ਸੰਗਤ ਜੀ ਲੈਣਾ ਦੇਣਾ ਹੁੰਦਾ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਅਗਲਾ ਜਨਮ ਸਾਨੂੰ ਪਤਾ ਨਹੀਂ ਕਿਹੋ ਜਿਹਾ ਮਿਲੂਗਾ, ਪਰ ਹੁਣ ਤਾਂ ਸਾਧ ਸੰਗਤ ਜੀ ਇੱਥੇ ਹੀ ਕਲਯੁੱਗ ਆ, ਇੱਥੇ ਹੀ ਨਰਕ ਆ, ਇੱਥੇ ਹੀ ਸੁਰਗ ਆ ਗੁਰੂ ਦੇ ਪਿਆਰਿਓ। ਇਹ ਕਰਨੀਆਂ ਭਰਨੀਆਂ ਪੈਣਗੀਆਂ। ਸਾਧ ਸੰਗਤ ਜੀ ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ। ਸਾਧ ਸੰਗਤ ਜੀ ਕਿਸੇ ਦੀ ਵਾਰੀ ਪਹਿਲਾਂ ਆ ਜਾਂਦੀ ਹੈ, ਕਿਸੇ ਦੀ ਵਾਰੀ ਬਾਅਦ ਦੇ ਵਿੱਚ ਆ ਜਾਂਦੀ ਹੈ। ਗੁਰੂ ਦੇ ਪਿਆਰਿਓ ਜਿਵੇਂ ਇੱਕ ਬ੍ਰਿਛ ਲੱਗਾ ਹੁੰਦਾ ਅਤੇ ਦੋ ਆਦਮੀ ਸਾਧ ਸੰਗਤ ਜੀ ਹੁੰਦੇ ਆ, ਇੱਕ ਧੁੱਪ ਦੇ ਵਿੱਚ ਖੜ੍ਹਾ ਸਾਧ ਸੰਗਤ ਜੀ, ਇੱਕ ਛਾਂ ਦੇ ਵਿੱਚ ਖੜ੍ਹਾ। ਹੁਣ ਛਾਂ ਵਾਲਾ ਸਾਧ ਸੰਗਤ ਜੀ ਹੰਕਾਰ ਕਰਦਾ, ਕਹਿੰਦਾ ਵੇਖਿਆ, ਕਹਿੰਦਾ ਮੇਰੇ ਉੱਪਰ ਛਾਂ ਹੈ, ਮੈਂ ਛਾਂ ਦੇ ਵਿੱਚ ਖੜ੍ਹਾ, ਵੇਖਿਆ ਤੂੰ ਧੁੱਪੇ ਖੜ੍ਹਾ, ਇਹ ਕਰਨੀ ਦਾ ਫਲ ਹੈ। ਉਹ ਨਾ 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 ਭਾਈ ਤੂੰ ਹੰਕਾਰ ਨਾ ਕਰ, ਇਹ ਸਮਾਂ ਥੋੜ੍ਹੇ ਜਿਹੇ ਚਿਰ ਵਾਸਤੇ ਆ ਤੇਰੇ ਕੋਲੇ, ਇਹ ਛਾਂ ਤੇਰੇ ਦੇ ਤੇਰੇ 'ਤੇ ਹਮੇਸ਼ਾ ਨਹੀਂ ਰਹਿਣੀ ਗੀ। ਤੂੰ ਥੋੜ੍ਹਾ ਜਿਹਾ ਚਿਰ ਸਮਾਂ ਤਾਂ ਦੇਖ, ਥੋੜ੍ਹੇ ਦੇਰ ਬਾਅਦ ਤੇਰੇ 'ਤੇ ਧੁੱਪ ਆ ਜਾਣੀ ਹੈ, ਉਹ ਜਿਹੜਾ ਧੁੱਪੇ ਖੜ੍ਹਾ ਉਹਦੇ 'ਤੇ ਵੀ ਛਾਂ ਆ ਜਾਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਜਿਹੜਾ ਕਿਸੇ ਦਾ ਘਰ ਬਰਬਾਦ ਕਰਦਾ, ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਭਾਈ ਵਾਰੀ ਉਹਦੀ ਵੀ ਆਈ ਜਾਣੀ ਹੈ। ਜੇ ਸਾਧ ਸੰਗਤ ਜੀ ਕਿਸੇ ਦਾ ਕੋਈ ਘਰ ਬਰਬਾਦ ਕਰਦਾ, ਉਹ ਕਿਸੇ ਦਾ ਘਰ ਬਰਬਾਦ ਨਹੀਂ ਕਰਦਾ, ਉਹ ਆਪਣੀਆਂ ਹੀ ਜੜ੍ਹਾਂ ਪੱਟੀ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪ ਦਾ ਹੀ ਘਰ ਬਰਬਾਦ ਕਰੀ ਜਾਂਦਾ। ਜੇ ਸਾਧ ਸੰਗਤ ਜੀ ਕਿਸੇ ਦਾ ਕੋਈ ਭਲਾ ਕਰ ਦਿੰਦਾ ਤੇ ਗੁਰੂ ਦੇ ਪਿਆਰਿਓ ਬਾਬਾ ਆਨੰਦ ਸਿੰਘ ਜੀ ਕਹਿੰਦੇ ਸਨ ਭਾਈ ਉਹ ਕਿਸੇ ਦਾ ਭਲਾ ਨਹੀਂ ਕਰਦਾ, ਉਹ ਆਪ ਦਾ ਹੀ ਭਲਾ ਕਰਦਾ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ ਸੁਭਾਸ਼ ਨਗਰ ਵਾਲਿਓ, ਉਹ ਜੇ ਖੰਡੇ ਦੀ ਯਾਦ ਵਿੱਚ ਸਾਧ ਸੰਗਤ ਜੀ ਬਾਪੂ, ਉਸ ਬਾਪੂ ਦੀ ਯਾਦ ਵਿੱਚ ਬੈਠੇ ਹਾਂ ਆਪਾਂ ਸੁਭਾਸ਼ ਨਗਰ ਵਾਲਿਓ, ਇਹਨਾਂ ਫੋਟੋਆਂ ਨੂੰ ਨਾ ਪੂਜੋ ਗੁਰੂ ਦੇ ਪਿਆਰਿਓ। ਜਿਹੜੇ ਪਾਤਸ਼ਾਹ ਜੀ ਦਾ ਆਹ ਸ਼ਬਦ ਆ ਨਾ ਸਾਧ ਸੰਗਤ ਜੀ, ਅੰਗ ਪੰਜ ਸੌ ਚੌਵੀ ਦੇ ਉੱਤੇ ਭਗਤ ਕਬੀਰ ਸਾਹਿਬ ਜੀ ਨੇ ਸਾਧ ਸੰਗਤ ਜੀ ਕਿਵੇਂ ਸਾਨੂੰ ਸਮਝਾਇਆ। ਇਹ ਸਾਧ ਸੰਗਤ ਜੀ ਨਾਮ ਜਪਣ ਵਾਲਿਆਂ ਨੇ ਸਾਧ ਸੰਗਤ ਜੀ ਕਮਾਈਆਂ ਕੀਤੀਆਂ ਹੁੰਦੀਆਂ, ਇਹਨਾਂ ਨੇ ਦੇਖਿਆ ਹੁੰਦਾ ਸਾਧ ਸੰਗਤ ਜੀ, ਸਾਰਾ ਇਹ ਹਾਲ ਦੇਖਿਆ ਹੁੰਦਾ। ਗੁਰੂ ਸਾਹਿਬ ਜੀ ਕਹਿੰਦੇ ਆ, ਈਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਕਈ ਕਹਿੰਦੇ ਅੱਗਾ ਪਿੱਛਾ ਕੋਈ ਨਹੀਂ, ਕਿਸੇ ਨੇ ਕਿਹੜਾ ਅੱਗਾ ਦੇਖਿਆ। ਤੇ ਸਾਧ ਸੰਗਤ ਜੀ ਫਿਰ ਬਾਣੀ ਝੂਠੀ ਹੈ। ਗੁਰੂ ਸਾਹਿਬ ਜੀ ਕਹਿੰਦੇ ਆ, ਈਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਵੀ ਮੋਹਰਾਂ ਲਾਉਂਦੇ ਨੇ, ਕਹਿੰਦੇ ਨੇ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਣ ਛਿਨ ਔਦ ਬਿਹਾਤ ਹੈ ਫੂਟੇ ਘਟ ਜੋ ਪਾਣੀ। ਉਹ ਤੇਰੀ ਉਮਰ ਘਟਦੀ ਜਾਂਦੀ ਹੈ, ਹੁਣ ਤੂੰ ਭਾਈ ਇਹਨਾਂ ਦਿਨਾਂ ਦੇ ਵਿੱਚ ਪਰਮਾਤਮਾ ਦਾ ਨਾਮ ਗਾਉਣਾ ਤੇ ਤੂੰ ਗਾਲਾ ਗੁਰੂ ਦੇ ਪਿਆਰੋ। ਇਸ ਤਰ੍ਹਾਂ ਕਰਕੇ ਭਗਤ ਕਬੀਰ ਸਾਹਿਬ ਜੀ ਕੀ ਕਹਿੰਦੇ ਨੇ, ਹਰ ਬਿਨ ਬੈਲ ਬਰਾਨੇ ਹੋਈਐ, ਹਰ ਬਿਨ ਬੈਲ ਬਰਾਨੇ ਹੋਈਐ, ਹਰ ਬਿਨ ਬੈਲ ਬਰਾਨੇ ਹੋਈਐ, ਹਰ ਬਿਨ ਬੈਲ ਬਰਾਨੇ ਹੋਈਐ। ਸਾਧ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਉਹ ਹਰੀ ਤੋਂ ਬਿਨਾਂ, ਉਹਦੇ ਨਾਮ ਤੋਂ ਬਿਨਾਂ ਭਾਈ ਤੂੰ ਬੇਗਾਨਾ ਹੋ ਜਾਏਗਾ, ਬੇਗਾਨਾ ਹੋ ਜਾਏਗਾ ਭਾਈ। ਨਾ ਬਈ ਆਪਾਂ ਇੱਧਰਲੀਆਂ ਜੂਨਾਂ 'ਚ ਨਹੀਂ ਪੈਣਾਗਾ। ਗੁਰੂ ਦੇ ਪਿਆਰਿਓ, ਹਉ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ। ਆਪਾਂ ਉਸ ਮਾਲਕ ਦੇ ਕੂਕਰ ਬਣ ਚੱਲ ਗਏ, ਉਹਨਾਂ ਦੇ ਸੇਵਾਦਾਰ ਬਣ ਚੱਲ ਗਏ। ਸਾਧ ਸੰਗਤ ਜੀ ਅੱਜ ਕੱਲ੍ਹ ਸਾਧ ਸੰਗਤ ਜੀ ਘਰ ਘਰ ਦੇ ਵਿੱਚ ਰੱਬ ਹੀ ਤੁਰੇ ਫਿਰਦੇ ਆ, ਰੱਬ ਹੀ ਤੁਰੇ ਫਿਰਦੇ ਆ। ਨਹੀਂ ਭਾਈ, ਆਪਾਂ ਸੇਵਾਦਾਰ ਬਣ ਕੇ ਦਿਖਾਈਏ, ਆਪਾਂ ਸੇਵਾਦਾਰ ਬਣੀਏ। ਸਾਧ ਸੰਗਤ ਜੀ ਆਓ ਸੁਭਾਸ਼ ਨਗਰ ਵਾਲਿਓ, ਉਹ ਖੰਡੇ ਵਾਲੇ ਬਾਪੂ ਸਾਧ ਸੰਗਤ ਜੀ ਸਾਨੂੰ ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ਣ। ਗੁਰੂ ਦੇ ਪਿਆਰਿਓ ਸਾਧ ਸੰਗਤ ਜੀ ਉਹ ਖੰਡੇ ਵਾਲਾ ਬਾਪੂ ਸਾਡੇ 'ਤੇ ਕਿਰਪਾ ਕਰੇ, ਪਰਮਾਤਮਾ ਮਿਹਰ ਕਰੇ। ਸਾਧ ਸੰਗਤ ਜੀ ਆਪਾਂ ਇਸ ਤਰ੍ਹਾਂ ਹੀ ਗੁਰੂ ਦੇ ਪਿਆਰਿਓ ਸੰਗਤ ਕਰਦੇ ਰਹੀਏ। ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮੈਂ ਸਾਨੂੰ ਸੱਚਖੰਡ ਵਿੱਚ ਲੈ ਜਾਣਗੇ, ਸੱਚਖੰਡ ਵਿੱਚ ਲੈ ਜਾਣਗੇ। ਅੱਜ ਵੀ ਬਹੁਤ ਸਾਰੀ ਸੰਗਤ ਮਿਲਦੀ ਹੈ ਗੁਰੂ ਦੇ ਪਿਆਰਿਓ, ਜਿਨ੍ਹਾਂ ਦੇ ਘਰ ਦੇ ਵਿੱਚ ਜਾਈਦਾ ਸਾਧ ਸੰਗਤ ਜੀ ਉਹਨਾਂ ਦੇ ਘਰ ਦੇ ਵਿੱਚ ਜਦੋਂ ਜਾਈਦਾ ਤੇ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਬਾਬਾ ਦੀਪ ਸਿੰਘ ਜੀ ਦਾ ਇਸ ਘਰ ਦੇ ਵਿੱਚ ਵਾਸਾ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ ਜਦੋਂ ਉਹਨਾਂ ਨੂੰ ਕੋਈ ਵੀ ਬੇਨਤੀ ਕੀਤੀ ਜਾਂਦੀ ਹੈ ਉਹ ਝੋਲੀ ਅੱਡ ਲੈਂਦੇ ਨੇ, ਅੱਗੋਂ ਝੋਲੀ ਅੱਡ ਕੇ ਕਹਿੰਦੇ ਬੋਲੋ ਬਾਬਾ ਜੀ ਕੀ ਹੁਕਮ ਹੈ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ ਆਪਾਂ ਇੱਕ ਇਸ ਤਰ੍ਹਾਂ ਦੀ ਲਹਿਰ ਪੈਦਾ ਕਰੀਏ। ਨੌਜਵਾਨ ਵੀਰੋ, ਭੈਣੋ, ਭਰਾਵੋ, ਆਓ ਸੰਗਤ ਜੀ ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਆਪਾਂ ਕਿਸੇ ਪਾਸੇ ਹੋਰ ਨਹੀਂ ਜਾਣਾਗਾ। ਆਪਾਂ ਸਾਧ ਸੰਗਤ ਜੀ ਕਿਸੇ ਦੇਹ ਧਾਰਾਂ ਦੀ ਸਾਧ ਸੰਗਤ ਜੀ, ਦੇਹੀਆਂ ਦੀ ਪੂਜਾ ਨਹੀਂ ਕਰਨੀ। ਸਾਧ ਸੰਗਤ ਜੀ, ਅੱਜ ਕੋਈ ਗਿਆਰ੍ਹਵਾਂ ਗੁਰੂ ਬਣਿਆ ਫਿਰਦਾ, ਕੋਈ ਬਾਰ੍ਹਵਾਂ ਗੁਰੂ ਬਣਿਆ ਫਿਰਦਾ। ਸਾਧ ਸੰਗਤ ਜੀ, ਸਾਧ ਸੰਗਤ ਜੀ, ਆਪਾਂ ਕੇਵਲ ਤੋਂ ਕੇਵਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ, ਉਹਨਾਂ ਨੂੰ ਗੁਰੂ ਕਲਗੀਧਰ ਦਾ ਸਰੂਪ ਸਮਝ ਕੇ ਉਹਨਾਂ ਦੀ ਸੇਵਾ ਕਰੀਏ। ਸਾਧ ਸੰਗਤ ਜੀ, ਸਾਨੂੰ ਸਭ ਕੁਛ ਮਿਲੂਗਾ, ਸਾਡੇ ਦੁੱਖ ਰੋਗ ਸਾਰੇ ਕੱਟੇ ਜਾਣਗੇ। ਆਪਾਂ ਵੱਧ ਤੋਂ ਵੱਧ ਬਾਣੀ ਦਾ ਆਸਰਾ ਲਈਏ। ਜੇ ਬਾਬਾ ਦੀਪ ਸਿੰਘ ਜੀ ਨੂੰ ਦੇਖਦੇ ਹਾਂ ਸਾਧ ਸੰਗਤ ਜੀ, ਉਹਨਾਂ ਦੇ ਕੋਲੇ ਸਾਧ ਸੰਗਤ ਜੀ ਇੱਕ ਬਾਣੀ ਦੀ ਤਾਕਤ ਸੀਗੀ। ਸਾਧ ਸੰਗਤ ਜੀ, ਕੋਈ ਸਾਧ ਸੰਗਤ ਜੀ ਉਹ ਰਗੜੇ ਪੀ ਪੀ ਕੇ ਸਾਧ ਸੰਗਤ ਜੀ ਕੋਈ ਐਡੇ ਤਾਕਤਵਰ ਨਹੀਂ ਬਣੇ ਵੀ ਰਗੜੇ ਪੀ ਕੇ ਸਾਧ ਸੰਗਤ ਜੀ ਉਹਨਾਂ ਨੇ ਜੰਗ ਯੁੱਧ ਕੀਤੇ ਆ। ਨਹੀਂ ਭਾਈ, ਉਹਨਾਂ ਦੇ ਕੋਲੇ ਇੱਕ ਗੁਰਬਾਣੀ ਦੀ ਤਾਕਤ ਸੀਗੀ ਸਾਧ ਸੰਗਤ ਜੀ, ਨਾਮ ਦੀ ਤਾਕਤ ਸੀਗੀ। ਆਓ ਗੁਰੂ ਦੇ ਪਿਆਰਿਓ, ਸਾਡੇ ਗੁਰੂ ਸਮਰੱਥ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੈਸਾਹੋ। ਸਾਧ ਸੰਗਤ ਜੀ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਲਈਏ। ਸ਼ਹੀਦਾਂ ਸਿੰਘਾਂ ਨੂੰ ਮੰਨਣ ਵਾਲਿਓ ਗੁਰੂ ਦੇ ਪਿਆਰਿਓ, ਸ਼ਹੀਦ ਸਿੰਘ ਸਾਧ ਸੰਗਤ ਜੀ ਕਿਸੇ ਦੇ ਸਰੀਰ ਦੇ ਵਿੱਚ ਆ ਕੇ ਸਿਰ ਨਹੀਂ ਘੁਮਾਉਂਦੇ ਗਏ ਵੀ ਬੇਬੇ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਆ ਗਿਆ, ਬਾਪੂ ਦੇ ਵਿੱਚ ਬਾਬਾ ਦੀਪ ਸਿੰਘ ਆ ਗਿਆ, ਭੂਆ ਵਿੱਚ ਬਾਬਾ ਦੀਪ ਸਿੰਘ ਆ ਗਿਆ। ਮੈਂ ਸਾਧ ਸੰਗਤ ਜੀ ਹਰੇਕ ਦੀਵਾਨ ਦੇ ਵਿੱਚ ਗੁਰੂ ਦੇ ਪਿਆਰਿਓ ਦੱਸਦਾ ਹੁੰਦਾ ਕਿ ਬਾਬਾ ਦੀਪ ਸਿੰਘ ਕੋਈ ਪ੍ਰੇਤ ਨਹੀਂ, ਕੋਈ ਸਾਧ ਸੰਗਤ ਜੀ ਭੂਤ ਨਹੀਂ, ਕੋਈ ਜਿੰਨ ਨਹੀਂ। ਸਾਧ ਸੰਗਤ ਜੀ ਉਹ ਤਾਂ ਗੁਰਬਾਣੀ ਦੇ ਵਿੱਚ ਸਮਾ ਗਏ, ਉਹ ਤਾਂ ਗੁਰਬਾਣੀ ਦੇ ਵਿੱਚ ਹੀ ਸਮਾ ਗਏ ਸਾਧ ਸੰਗਤ ਜੀ, ਵਿੱਚੇ ਹੀ ਭੇਦ ਹੋ ਗਏ ਸਾਧ ਸੰਗਤ ਜੀ। ਉਹ ਕੀ ਸਾਧ ਸੰਗਤ ਜੀ ਭਟਕਦੇ ਫਿਰਦੇ ਆ? ਨਹੀਂ ਗੁਰੂ ਦੇ ਪਿਆਰਿਓ, ਉਹ ਸਾਨੂੰ ਉਸ ਤਰ੍ਹਾਂ ਪਿਆਰ ਦੇ ਨਾਲ ਦਰਸ਼ਨ ਦੇ ਸਕਦੇ ਗੁਰੂ ਦੇ ਪਿਆਰਿਓ, ਉਹਨਾਂ ਦੇ ਦਰਸ਼ਨ ਹੋ ਸਕਦੇ ਆ, ਪਰ ਇਹ ਨਹੀਂ ਵੀ ਬਾਪੂ ਦੇ ਵਿੱਚ ਆ ਗਿਆ, ਬੇਬੇ ਦੇ ਵਿੱਚ ਆ ਗਿਆ। ਹੋ ਸਕਦਾ ਕੋਈ ਸਾਧ ਸੰਗਤ ਜੀ ਤੁਹਾਡਾ ਕੋਈ ਪ੍ਰੇਤ, ਤੁਹਾਡਾ ਕੋਈ ਮਰਿਆ ਮੁੱਕਿਆ ਗੁਰੂ ਦੇ ਪਿਆਰਿਓ ਉਹਦੇ ਵਿੱਚ ਆ ਸਕਦਾ ਤਾਂ ਆ ਸਕਦਾ ਗੁਰੂ ਦੇ ਪਿਆਰਿਓ, ਪਰ ਬਾਬਾ ਦੀਪ ਸਿੰਘ ਜੀ ਨੂੰ ਬਦਨਾਮ ਨਾ ਕਰੋ। ਸ਼ਹੀਦ ਸਿੰਘ ਸਾਧ ਸੰਗਤ ਜੀ ਆਏ ਸਾਧ ਸੰਗਤ ਜੀ ਗੰਦੀਆਂ ਦੇਹਾਂ ਵਿੱਚ ਨਹੀਂ ਤੁਰੇ ਫਿਰਦੇ ਗੇ। ਬਾਬਾ ਦੀਪ ਸਿੰਘ ਨੇ ਸਾਧ ਸੰਗਤ ਜੀ ਜਿਨ੍ਹਾਂ ਨੇ ਗੁਰੂ ਕਲਗੀਧਰ ਸੱਚੇ ਪਾਤਸ਼ਾਹੀ ਦਾ ਥਾਪੜਾ ਲਿਆ ਗੁਰੂ ਦੇ ਪਿਆਰਿਓ, ਉਹ ਗੁਰਬਾਣੀ ਦੇ ਵਿੱਚ ਸਾਧ ਸੰਗਤ ਜੀ ਇੰਨਾ ਮਨ ਜੋੜਿਆ, ਗੁਰਬਾਣੀ ਦੇ ਨਾਲ ਲੀਨ ਹੋਏ ਸਾਧ ਸੰਗਤ ਜੀ। ਉਹ ਸਾਧ ਸੰਗਤ ਜੀ ਨਾਨਕ ਲੀਨ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ ਪਾਣੀ। ਗੁਰੂ ਦੇ ਪਿਆਰਿਓ, ਉਹ ਤਾਂ ਵਿੱਚੇ ਹੀ ਸਮਾ ਗਏ ਸਾਧ ਸੰਗਤ ਜੀ, ਵਿੱਚੇ ਹੀ ਸਮਾ ਗਏ ਗੁਰੂ ਦੇ ਪਿਆਰਿਓ। ਇਸ ਕਰਕੇ ਆਪਾਂ ਸੁਭਾਸ਼ ਨਗਰ ਵਾਲਿਓ ਵੱਧ ਤੋਂ ਵੱਧ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ। ਗੁਰੂ ਪਾਤਸ਼ਾਹ ਜੀ ਸਾਨੂੰ ਮੋਹਰਾਂ ਲਾ ਕੇ ਗਏ ਨੇ, ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਡਾ ਗੁਰੂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਕਿਸੇ ਅੰਗੀਠੇ ਨੂੰ ਨਹੀਂ ਮੰਨਣਾਗਾ, ਕਿਸੇ ਦੇਹਧਾਰੀ ਬਾਬੇ ਨੂੰ ਨਹੀਂ ਸਾਧ ਸੰਗਤ ਜੀ ਮੰਨਣਾਗਾ। ਛੱਡ ਦਿਓ ਚੌਂਕੀਆਂ ਭਰਨੀਆਂ, ਛੱਡ ਦਿਓ ਸਾਧ ਸੰਗਤ ਜੀ ਇਹਨਾਂ ਦੇ ਕਛਹਿਰੇ ਧੋਣੇ, ਛੱਡ ਦਿਓ ਸਾਧ ਸੰਗਤ ਜੀ। ਕਦੀ ਕੋਈ ਕਹਿੰਦਾ ਮੈਂ ਪੁੰਨਿਆਂ 'ਤੇ ਚੱਲਿਆ, ਕੋਈ ਕਹਿੰਦਾ ਮੈਂ ਸਾਧ ਸੰਗਤ ਜੀ ਮੱਸਿਆ 'ਤੇ ਚੱਲਿਆ, ਕੋਈ ਕਹਿੰਦਾ ਮੈਂ ਦਸਵੀਂ 'ਤੇ ਚੱਲਿਆ, ਕੋਈ ਕਹਿੰਦਾ ਮੈਂ ਸੰਗਰਾਂਦ 'ਤੇ ਹਾਜ਼ਰੀ ਭਰਨ ਚੱਲਿਆ।
ਸਾਧ ਸੰਗਤ ਜੀ, ਇਹਨਾਂ ਵਿੱਚ ਕੁਛ ਨਹੀਂ। ਗੁਰੂ ਦੇ ਪਿਆਰਿਓ, ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ, ਗੁਰ ਪੂਰੇ ਸੱਚ ਕਿਹਾ ਸੋ ਸੁਖ ਸਾਚਾ ਲੇਹਾ। ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੂੰ ਇਹਨੂੰ ਸਾਧ ਸੰਗਤ ਜੀ ਆਪਣੇ ਹਿਰਦੇ ਵਸਾਓ ਤੇ ਪਾਤਸ਼ਾਹ ਸਾਧ ਸੰਗਤ ਜੀ ਆਪ ਜੀ ਦੇ ਉੱਤੇ ਕਿਰਪਾ ਕਰਨਗੇ। ਤੋ ਆਓ ਸਾਧ ਸੰਗਤ ਜੀ, ਸੁਭਾਸ਼ ਨਗਰ ਵਾਲਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਤੇ ਇਸ ਤਰ੍ਹਾਂ ਹੀ ਕਿਰਪਾ ਕਰਨ। ਤੋ ਕੱਲ੍ਹ ਦਾ ਦੀਵਾਨ ਸਾਧ ਸੰਗਤ ਜੀ ਆਪਣਾ ਦਿਨ ਦਾ ਰਹਿ ਗਿਆ ਹੈ। ਵੱਧ ਤੋਂ ਵੱਧ ਸਾਧ ਸੰਗਤ ਜੀ ਸੰਗਤ ਦਾ ਅੱਜ ਵੀ ਇਕੱਠ ਵੇਖਣ ਨੂੰ ਮਿਲਦਾ ਹੈ। ਤੋ ਕੱਲ੍ਹ ਨੂੰ ਵੀ ਸਾਧ ਸੰਗਤ ਜੀ ਵੱਧ ਤੋਂ ਵੱਧ ਆਪਾਂ ਸੰਗਤ ਨੂੰ ਗੁਰੂ ਦੇ ਪਿਆਰਿਓ ਇਕੱਤਰ ਕਰਕੇ ਆਪਣੇ ਪੁੰਨ ਬਣਾਉਣੇ। ਸਾਧ ਸੰਗਤ ਜੀ, ਜਿੰਨੀਆਂ ਵੀ ਸਾਧ ਸੰਗਤ ਜੀ ਵੀਡੀਓ ਹੁੰਦੀਆਂ ਦੀਵਾਨਾਂ ਦੀਆਂ, ਗੁਰੂ ਦੇ ਪਿਆਰਿਓ, ਗਾਂਹ ਦੀ ਗਾਂਹ ਆਪਣੇ ਯਾਰਾਂ ਦੋਸਤਾਂ ਕੋਲੇ ਪਹੁੰਚਾ ਕੇ ਸਾਧ ਸੰਗਤ ਜੀ ਆਪਣੇ ਗਰੁੱਪਾਂ ਵਿੱਚ ਭੇਜ ਕੇ, ਆਪਣੇ ਰਿਸ਼ਤੇਦਾਰੀਆਂ ਵਿੱਚ ਭੇਜ ਕੇ ਸਾਧ ਸੰਗਤ ਜੀ ਆਪਣੇ ਪੁੰਨ ਬਣਾ ਕੇ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਜਮ੍ਹਾਂ ਕਰਾਇਆ ਕਰੋ ਸਾਧ ਸੰਗਤ ਜੀ। ਤੋ ਸਾਧ ਸੰਗਤ ਜੀ, ਆਪ ਵਡਭਾਗਿਓ ਗੁਰੂ ਦੇ ਪਿਆਰਿਓ, ਧੰਨਵਾਦ ਆ ਸਾਧ ਸੰਗਤ ਜੀ ਇੱਥੋਂ ਦੀ ਸੰਗਤ ਦਾ, ਸੈਕਟਰੀ ਸਾਹਿਬ ਦਾ, ਗ੍ਰੰਥੀ ਸਾਹਿਬ ਸਿੰਘ ਦਾ ਸਾਧ ਸੰਗਤ ਜੀ, ਪ੍ਰਧਾਨ ਸਾਹਿਬ ਜੀ ਦਾ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਇਹ ਪ੍ਰੋਗਰਾਮ ਉਲੀਕੇ ਗੁਰੂ ਦੇ ਪਿਆਰਿਓ ਸੰਗਤਾਂ ਦੇ ਦਰਸ਼ਨ ਕਰਵਾਏ। ਤੋ ਸਾਧ ਸੰਗਤ ਜੀ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹੈ, ਵੱਧ ਘੱਟ ਬੋਲ ਦਿੱਤਾ ਹੋਊਗਾ ਸੰਗਤ ਦੀ ਸ਼ਾਨ ਖਿਲਾਫ, ਗੁਰੂ ਪਾਤਸ਼ਾਹ ਦੀ ਸ਼ਾਨ ਖਿਲਾਫ। ਸਾਧ ਸੰਗਤ ਜੀ, ਸੰਗਤ ਸਾਧ ਸੰਗਤ ਜੀ ਹਮੇਸ਼ਾ ਲਈ ਬਖਸ਼ਦੀ ਆਈ ਹੈ ਗੁਰੂ ਪਿਆਰਿਓ, ਬਖਸ਼ਣ ਯੋਗ ਹੈ। ਤੋ ਸਾਧ ਸੰਗਤ ਜੀ ਅੱਗੇ ਤੇ ਸੁਮੱਤ ਬਖਸ਼ਣੀ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਕਾਫੀ ਸਮਾਂ ਹੋ ਗਿਆ ਸਾਧ ਸੰਗਤ ਜੀ, ਤਕਰੀਬਨ ਸਾਢੇ ਗਿਆਰਾਂ ਵਜੇ ਸਾਧ ਸੰਗਤ ਜੀ ਹੋ ਗਏ ਹੋਣਗੇ, ਸਾਢੇ ਗਿਆਰਾਂ ਹੋ ਚੁੱਕੇ ਸਾਧ ਸੰਗਤ ਜੀ। ਤੋ ਸਮਾਪਤੀ ਕਰੀਏ। ਕੱਲ੍ਹ ਦਾ ਸਾਧ ਸੰਗਤ ਜੀ ਆਪਾਂ ਦੀਵਾਨ ਵੱਧ ਤੋਂ ਵੱਧ ਸਾਧ ਸੰਗਤ ਜੀ ਸੰਗਤ ਨੂੰ ਲੈ ਕੇ ਆਉਣਾ ਹੈ। ਤੋ ਅੱਜ ਵੀ ਬਹੁਤ ਠਾਠਾਂ ਮਾਰਦਾ ਇਕੱਠ ਆ ਸਾਧ ਸੰਗਤ ਜੀ। ਤਾਂ ਗੁਰੂ ਦੇ ਪਿਆਰਿਓ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ ਸਾਧ ਸੰਗਤ ਜੀ, ਫਿਰ ਸਾਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੱਥੇ ਹੀ ਸਾਧ ਸੰਗਤ ਜੀ ਆਪਾਂ ਫਤਿਹ ਬੁਲਾਈਏ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।